कमिश् अमृतसर ने अपना और थाना बी डिविजन ने एफ आई आर नंबर तिरवंजा दर्ज की बी तेन दो हजार पची अंडर सेक्शन तीन सो चार तीन बी एन एस पुलिस बी एन एस एक्ट ਇਵੇਜ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਈਸ ਪਿੰਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਈਸ ਲਗ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੈਚਿੰਗ ਕੀਤੀ ਜੀ ਪਾਟੇ ਸਿੰਘ ਤੋਂ ਸਵੇਰੇ 3 ਵਜੇ ਲਗਤ ਅਗੇ ਜਿਦੇ ਚ ਉਹਨਾਂ ਨੇ ਪਾਟੇ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਮਗਰ ਲੱਗ ਕੇ ਐਸਪੀ ਮਨਿੰਦਰ ਜੀ ਤੇ ਐਸਐਚਓ ਬੀ ਡਿਵੀਜ਼ਨ ਸੁਬੀਰ ਜੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਜਿਹੜੇ ਇਹ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲੇਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਸਨਾਚਿੰਗ ਦਾ ਕੇਸ ਹੈਗਾ ਐਦੇ ਦੱਸੇ ਪੜਿਆ ਹੋਇਆ ਤੇ 144 ਨੰਬਰ ਵੀ 144/20 ਨੰਬਰ ਮਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਰ ਲਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਆ ਤੇ ਇਹ ਜਿਹੜਾ ਲਖਪ੍ਰੀਤ ਸਿੰਘ ਲਾਈਫ ਲਵ ਹੈ ਇਹ ਡੋਮੀਨੋਜ਼ ਇੱਕ ਜ਼ਿਆਦਾ ਕੰਮ ਕਰਦਾ ਤੇ ਦੋਨੋਂ ਹੀ ਤਰ੍ਹਾਂ ਤਰ੍ਹਾਂ ਦੇ ਡਿਸਟ੍ਰਿਕਟ ਦੇ ਰਹਿਣ ਗਲੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾਂ ਵੀ ਪ੍ਰੀਸ ਹੋ ਗਿਆ ਵੀ ਡਿਵੀਜ਼ਨ ਬਲਾ ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਤੋਂ ਮੁਕਦਮੇ ਹੋਰ ਵੀ ਟਰੇਸ ਹੋ ਚੁੱਕੇ